ਮਤਲਬ ਛੁੱਟੀ ਲੱਗੀ ਰਹਿੰਦੀ ਹੈ।
ਹਾਂਜੀ ਮਹਾਰਾਜ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰੂ ਸਾਹਿਬ। ਸੋ ਆਪਾਂ ਪਹੁੰਚੇ ਜੀ ਸਰਹੰਦ ਤੇ ਤੁਸੀਂ ਸੰਗਤ ਦੇ ਦਰਸ਼ਨ ਕਰ ਸਕਦੇ ਹੋ ਜੀ। ਬਹੁਤ ਜੋਰਾਂ ਸ਼ੋਰਾਂ ਨਾਲ ਸੰਗਤ ਆਈ ਹੋਈ ਹੈ। ਲੋ ਬਾਬਾ ਜੀ, ਵੇਖ ਸਕਦੇ ਹੋ ਵੀ ਖੂਨਦਾਨ ਜਿਹੜਾ ਕੈਂਪ ਲੱਗਾ ਹੋਇਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਬਹੁਤ ਆਪਣੇ ਵੀਰ ਭਰਾ ਜਿਹੜੇ ਆ ਖੂਨਦਾਨ ਕਰ ਰਹੇ ਆ। ਸੋ ਇਹਨੇ ਵੀ ਇੱਧਰ ਕੈਂਪ ਲੱਗੇ ਹੋਏ ਆ ਨਾ, ਜਿਨ੍ਹਾਂ ਨੇ ਮਤਲਬ ਸਿੱਖ ਫੁਲਵਾੜੀ ਕਿਤਾਬਾਂ ਨੇ, ਬਹੁਤ ਸਾਰੀਆਂ ਇਤਿਹਾਸ ਦੀਆਂ ਇੱਥੇ ਬੁੱਕਸ ਪੜੀਆਂ। ਅੱਛਾ, ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆ ਵੀ ਚਿੰਤਾ ਤੋਂ ਸਹਿਜ ਬੁੱਕਸ ਆ, ਤੇ ਤੁਸੀਂ ਵੇਖ ਸਕਦੇ ਹੋ ਵੀ ਇਹ ਜਾਂ ਕਿਸੇ ਨੂੰ ਡਿਪਰੈਸ਼ਨ ਵਗੈਰਾ ਹੋਇਆ ਨਾ, ਤੇ ਇਹੋ ਜਿਹੇ ਤੁਸੀਂ ਬੁੱਕਸ ਪੜ੍ਹ ਸਕਦੇ ਹੋ ਤਾਂ ਜੋ ਡਿਪਰੈਸ਼ਨ ਤੋਂ ਬਚਿਆ ਜਾਏ। ਬਹੁਤ ਵਧੀਆ ਕਿਤਾਬ ਹੈ ਇਹ ਚਿੰਤਾ ਤੋਂ ਸਹਿਜ। ਤੇ ਜੇ ਕੋਈ ਵੀਰ ਭਰਾ ਇਦਾਂ ਦੇ ਮਤਲਬ ਹੈਗਾ ਆ ਹਨਾ, ਤੇ ਉਹਨੂੰ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ ਤਾਂ ਜੋ ਇਦਾਂ ਦੀਆਂ ਬੁੱਕਸ ਪੜ੍ਹ ਕੇ ਉਹ ਡਿਪਰੈਸ਼ਨ ਤੋਂ ਰਹਿਤ ਰਹੇ। ਵੀ thanda burj ਦੇ ਜਿਹੜੀ ਸੰਗਤ ਆ ਬਹੁਤ ਜ਼ਿਆਦਾ ਲੱਗੀ ਆ, ਤੇ ਜਿਹੜਾ ਦਰਸ਼ਨ ਕਰਨੇ ਆ ਵੈਸੇ ਸਵੇਰ ਦਾ ਟਾਈਮ ਵਧੀਆ ਆ, ਤੇ ਇਸ ਟਾਈਮ ਤੁਸੀਂ ਵੇਖ ਸਕਦੇ ਵੀ ਬਹੁਤ ਤੁਹਾਨੂੰ ਟਾਈਮ ਲੱਗ ਸਕਦਾ ਬਹੁਤ ਜ਼ਿਆਦਾ। ਤੇ ਸੋ ਆਪਾਂ ਵੀ ਅੱਜ ਆਏ ਆ ਤੇ ਆਪਾਂ ਦਰਸ਼ਨ ਕਰਾਂਗੇ ਕੱਲ ਨੂੰ ਸਵੇਰੇ ਸਵੇਰੇ, ਤੇ ਹੁਣ ਜ਼ਿਆਦਾ ਰਸ਼ ਬਹੁਤ ਆ।
ਹਾਂਜੀ, ਬਹੁਤ ਜ਼ਿਆਦਾ ਸੇਵਾਦਾਰਾਂ ਨੇ ਲੰਗਰ ਲਾਇਆ ਹੋਇਆ ਇੱਥੇ। ਹਾਂਜੀ ਦੋਸਤੋ, ਸੋ ਹੁਣ ਅੱਜ ਪਹੁੰਚੇ ਸੀ ਗੁਰਦੁਆਰਾ ਸਾਹਿਬ ਤੇ ਅੱਜ ਹੈਗੀ ਆ ਸੋਲਾਂ ਤਰੀਕ ਆ। ਸੋ ਅੱਜ ਤੋਂ ਜਿਹੜੇ ਆ ਸਮਾਗਮ ਸ਼ੁਰੂ ਆ ਤੇ ਹੁੰਮ ਹੁਮਾ ਕੇ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ। ਸੋ ਜਾਣਾ ਵੀ ਜ਼ਰੂਰੀ ਚਾਹੀਦਾ, ਕਿਉਂਕਿ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਉਹ ਪੂਰੇ ਦਸੰਬਰ ਮਹੀਨੇ ਹੀ ਹੁੰਦੇ ਆ। ਸੋ ਆਪਾਂ ਮੰਨਦੇ ਹਾਂ ਕਿ ਇੱਕੀ ਤੋਂ ਲੈ ਕੇ ਅਠਾਈ ਦੇ ਵਿੱਚ ਜਿਹੜੇ ਹੁੰਦੇ ਆ ਸ਼ਹੀਦੀ ਦਿਹਾੜੇ। ਸੋ ਇਹ ਵੀਰ ਨੂੰ ਆਪਾਂ ਪੁੱਛ ਰਹੇ ਵੀ ਵੀਰੇ ਜਿਹੜਾ ਸਮਾਗਮ ਆ ਕਦੋਂ ਤੋਂ ਸ਼ੁਰੂ ਆ? ਸੋ ਇਹ ਵੀਰ ਵੀ ਦੱਸ ਰਿਹਾ ਹੈ ਵੀ ਵੀਰੇ ਸਮਾਗਮ ਜਿਹੜੇ ਆ ਚੱਲਦੇ ਪਏ ਆ, ਸੋ ਤੁਸੀਂ ਅੰਦਰ ਜਾਓ, ਮੱਥਾ ਟੇਕੋ ਤੇ ਤੁਸੀਂ ਕੀਰਤਨ ਸੁਣੋ। ਸਮਾਜ ਵੇਖ ਰਿਹਾ ਸੀ ਜਿਹੜੇ ਬਹੁਤ ਸਾਰੇ ਜਿਹੜੇ ਵੀਰ ਭਰਾ ਇੱਥੇ ਆਏ ਸੀ, ਜਿਹੜਾ ਲੰਗਰ ਦੇ ਟੈਂਟ ਲਾ ਰਹੇ ਨੇ ਤੇ ਸੰਗਤਾਂ ਹੁੰਮ ਹੁਮਾ ਕੇ ਸੇਵਾ ਕਰ ਰਹੀਆਂ ਨੇ। ਸੋ ਆਪਾਂ ਇਹ ਜ਼ਰੂਰ ਕਰੀਏ ਕਿ ਜਦੋਂ ਵੀ ਆਪਾਂ ਆਉਂਦੇ ਹਾਂ ਤਾਂ ਕੋਸ਼ਿਸ਼ ਕਰੀਏ ਵੀ ਆਪਾਂ ਅੰਦਰ ਬਹਿ ਕੇ ਕੀਰਤਨ ਸੁਣੀਏ, ਕਿਉਂਕਿ ਆਪਾਂ ਇੱਥੇ ਮਤਲਬ ਸ਼ਹੀਦੀ ਦਿਹਾੜੇ ਕਰਕੇ ਆਉਂਦੇ ਹਾਂ, ਨਾ ਕਿ ਖੁਸ਼ੀਆਂ ਕਰਕੇ ਨਾ।
ਵੀਡੀਓ ਵਾਹ ਫੇਮਸ ਹੋਈ ਸੁਣੀ ਹੈ।
ਲੋ ਜੀ, ਚਾਹ ਦਾ ਲੰਗਰ ਚੱਲਦਾ ਪਿਆ ਤੇ ਇੱਥੇ ਬਿਸਕੁਟ ਦਾ ਪ੍ਰਸ਼ਾਦ ਵੀ ਵਰਤਾ ਰਹੇ ਆ ਤੇ ਬਹੁਤ ਸੰਗਤ ਚਾਹ ਛਕ ਰਹੀ ਹੈ ਤੇ ਨਾਲ ਬਿਸਕੁਟ ਛਕ ਰਹੇ ਆ, ਕਿਉਂਕਿ ਆਪਣੇ ਤੁਹਾਨੂੰ ਪਤਾ ਹੀ ਵੀ ਸਿੱਖਾਂ ਦੇ ਵਿੱਚ ਇਹ ਖਾਸ ਗੱਲ ਆ ਵੀ ਲੰਗਰ ਬਹੁਤ ਲਗਾਏ ਜਾਂਦੇ ਆ, ਕਿਉਂਕਿ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ। ਮਾਈ ਦਾ ਝਾਟਾ ਤੁਸੀਂ ਵੇਚ ਸਕਦੇ ਹੋ, ਬਹੁਤ ਸਾਰੇ ਤੇ ਜਿਹੜੇ ਲੋਕ ਵੇਚਦੇ ਆ ਮਾਈ ਦਾ ਝਾਟਾ। ਆਹ ਵੇਖ ਚਾਹ ਦਾ ਵੈਰੀ। ਇੱਥੇ ਸ਼ਰਦਾਈ ਲਾਈ ਆ ਤੇ ਜੇ ਕਿਸੇ ਨੇ ਦੇਗ ਪੀਣੀ ਆ ਉਹ ਪੀ ਸਕਦਾ, ਜੇ ਦੂਜੀ ਪੀਣੀ ਉਹ ਪੀ ਸਕਦਾ। ਇਹ ਪਿਆਲਦੇ ਆ, ਮੁੱਲ ਪਿਆਲਦੇ ਆ, ਰੇਟ ਹੋਊਗਾ ਸ਼ਾਇਦ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ ਹੋ ਸਕਦਾ ਰੇਟ ਨਾ। ਤੇ ਇਹ ਬਣਾਉਂਦੇ ਆ ਦੇਗ ਵਾਲੀ ਸ਼ਰਦਾਈ। ਆਮ ਜਿੰਨੇ ਵੀ ਇੱਥੇ ਆਪਣੇ ਮਤਲਬ ਸ਼ਹੀਦੀ ਜੋੜ ਮੇਲ ਚੱਲਦੇ ਆ, ਉਹ ਸਾਰਿਆਂ ਤੇ ਮਤਲਬ ਸ਼ਰਦਾਈਆਂ ਬਣਦੀਆਂ ਨੇ। ਰੋਜ਼ ਬਾਬਿਓ ਰੋਜ਼ ਦੇ ਲੰਗਰ ਚੱਲਦੇ ਪਏ ਇੱਥੇ ਤੇ ਬਹੁਤ ਸਾਰੀ ਸੰਗਤ ਜਿਹੜੀ ਰੋਜ਼ ਲੰਗਰ ਛਕ ਕੇ ਜਾ ਰਹੀ ਹੈ। ਸੋ ਉਹਨਾਂ 'ਚ ਇੱਕ ਆਪਾਂ ਵੀ ਜਿਹੜੇ ਲੋ- ਰੋਜ਼ ਲੰਗਰ ਛਕ ਕੇ ਤੇ ਹੁਣ ਚੱਲੇ ਆਪਾਂ ਜੋਤੀ ਜੋਤ ਸਰੂਪ ਗੁਰਦੁਆਰਾ ਸਾਹਿਬ। ਉਹ ਬਾਬੇ ਹੁਣ ਪਹੁੰਚ ਗਿਆ ਜੀ ਗੁਰਦੁਆਰਾ ਸਾਹਿਬ ਜੋਤੀ ਸਰੂਪ ਤੇ ਇੱਥੋਂ ਆਪਾਂ ਹੁਣ ਦਰਸ਼ਨ ਕਰਦੇ ਹਾਂ।
ਹਾਂਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਜੋਤੀ ਸਰੂਪ, ਜਿੱਥੇ ਮਾਤਾ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਸੋ ਬਹੁਤ ਸੰਗਤ ਅੱਜ ਆਈ ਹੋਈ ਸੀ। ਸੋ ਹੁਣ ਆਪਾਂ ਥੱਲੇ ਪਹੁੰਚ ਚੁੱਕੇ ਹਾਂ ਜੀ, ਜਿੱਥੇ ਭੋਰਾ ਸਾਹਿਬ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਥੜਾ ਸਾਹਿਬ ਬਣੇ ਸੀ। ਤੇ ਇੱਥੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਆਪਣੀਆਂ ਆਪਾਂ ਕਹਿ ਸਕਦੇ ਹਾਂ ਸਰੀਰ ਸੀ, ਤੇ ਉਹ ਸ਼ੇਰਾਂ ਨੇ ਇੱਥੇ ਰਖਵਾਲੀ ਕੀਤੀ ਸੀ ਇਸ ਜਗ੍ਹਾ ਤੇ। ਸੋ ਇੱਥੇ ਜਿਹੜੇ ਥੜਾ ਸਾਹਿਬ ਬਣੇ ਹੋਏ ਆ।
ਹਾਂਜੀ, ਇਹਨੂੰ ਵੀ ਕਹਿੰਦੇ ਸੀ ਨਾ ਹੰਸਲਾ ਨਦੀ, ਇੱਥੋਂ ਦੀ ਵਗਦੀ ਸੀ ਨਾ ਜਿਹੜੀ। thanda burj ਵੀ ਉਹਦੇ ਉੱਤੇ ਸੀ ਨਾ, thanda burj ਵੀ ਉਹਦੇ ਉੱਤੇ ਸੀ। ਹਾਂਜੀ।
ਇਹ ਜਿਹੜੀ ਲੰਘਦੀ ਨਹੀਂ, ਜਿਹੜੇ ਲਾਗੋਂ ਦੀ ਸੀਤ ਲਹਿਰ ਇਹਦੀ ਸੀ ਜ਼ਿਆਦਾ, ਇਹ ਉਹਦੇ ਆਲੇ ਦੁਆਲੇ ਸੀ ਬੁਰਜ ਦੇ।
ਅਸਲਾ ਨਦੀ ਜਿੱਥੇ ਸਰੀਰ ਸੁੱਟ ਦਿੱਤੇ ਸੀ ਉਹਨਾਂ ਦੇ।
ਇਹ ਆ ਜੀ।
ਹਾਂ, ਤਾਂ ਹੀ ਸੀਤ ਠੰਡ ਜ਼ਿਆਦਾ ਹੁੰਦੀ ਸੀ।
ਆਹ ਉਹ ਹੈ ਪੌੜੀਆਂ ਵੇਖਣਾ ਹੋਏਗਾ ਨਾ ਮਾੜਾ ਮੋਟਾ ਹੋਊਗਾ ਨਿਸ਼ਾਨ।
ਹਾਂਜੀ, ਹੁਣ ਪਹੁੰਚਿਆ ਜੀ thanda burj ਤੇ ਹੁਣ ਉੱਪਰ ਜਾ ਕੇ ਦਰਸ਼ਨ ਕਰਦੇ ਆ ਤੇ ਪੈਰ ਪਹਿਲਾਂ ਆਪਾਂ ਧੋ ਦਾਂਗੇ, ਫਿਰ ਚੱਲਦੇ ਆ ਉੱਪਰ।
ਉਹ ਜੀ ਆਪਾਂ ਪਹੁੰਚੇ ਆਂ ਵੀ ਹਾਂ ਠੰਡੇ ਬੁਰਜ ਤੇ, ਇੱਥੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਬੈਠੇ ਸਨ ਇੱਥੇ, ਤੇ ਬਹੁਤ ਠੰਡੀ ਹਵਾ ਇੱਥੇ ਚੱਲਦੀ ਆ। ਤੇ ਹੁਣ ਥੋੜਾ ਜਿਹਾ ਮੌਸਮ ਸਹੀ ਆ। ਉੱਪਰ ਹੋ ਕੇ ਆਏ ਆ ਠੰਡੇ ਬੁਰਜ ਤੋਂ, ਤੇ ਥੱਲੇ ਆ ਬਣੇ ਆ ਨਾ ਪੁਰਾਣੇ, ਜਿੱਦਾਂ ਮਤਲਬ ਹਲ ਜੋਤ ਹੁੰਦੇ ਆ ਨਾ, ਆਹ ਡੰਡੇ ਘੁਮਾਉਂਦੇ ਸਨ ਤੇ ਡੰਡੇ ਘੁਮਾ ਕੇ ਤੇ ਪਾਣੀ ਆਉਂਦਾ ਖੂਹ ਚੋਂ। ਮਤਲਬ ਅੱਜ ਵੀ ਜਿਹੜਾ ਮਤਲਬ ਆਪਾਂ ਕਹਿੰਦੇ ਵੀ ਪੁਰਾਣਾ ਜਿੰਨਾ ਵੀ ਆ ਹਨਾ, ਸਾਰਾ ਇੱਥੇ ਪਿਆ ਆ ਖੂਹ, ਤੇ ਜਿਹੜਾ ਡੰਡੇ ਘੁਮਾਉਂਦੇ ਤੇ ਪਾਣੀ ਆਉਂਦਾ ਰਿਹਾ ਸੀ। ਬਹੁਤ ਵਧੀਆ ਗੱਲ ਲੱਗੀ ਆ। ਤੇ ਬਾਕੀ ਸੋ ਆਪਾਂ ਚੱਲਦੇ ਆ ਜੀ ਹੁਣ ਬਾਹਰ ਨੂੰ, ਤੇ ਨਾਲ ਨਾਲ ਆਪਾਂ ਜ਼ਰੂਰ ਕੈਪਚਰ ਕਰਾਂਗੇ। ਤੇ ਇਹ ਸਥਾਨ ਬਹੁਤ ਵੱਡਾ ਸਥਾਨ ਆ, ਸ਼ਹੀਦੀ ਦਿਹਾੜੇ ਚੱਲਦੇ ਆ। ਹਾਂਜੀ, ਤੁਸੀਂ ਵੇਖ ਸਕਦੇ ਜੀ, ਵੇਖ ਲਓ ਇਸ ਟਾਈਮ ਜਿਹੜੇ ਆਪਣੇ ਵੀਰ ਭਰਾ ਜਿੰਨੇ ਵੀ ਆ ਸੇਵਾ ਕਰ ਰਹੇ ਆ, ਵੇਖ ਲਓ ਨਾ, ਤੇ ਬੁਰਸ਼ ਨਾਲ ਧੋਂਦੇ ਆ ਸਰਫ ਲਾ ਲਾ ਕੇ ਫਰਸ਼, ਤੇ ਮਹਾਰਾਜ ਸਾਹਿਬ ਜਿਹੜੀ ਬਾਹਰ ਡਿਊਰੀ ਆ ਤੇ ਕਿੰਨਾ ਸਾਫ਼ ਕਰ ਰਹੇ ਆ ਨਾ, ਵੇਖੋ ਤੁਸੀਂ। ਇਹ ਰਾਤ ਨੂੰ ਸੇਵਾ ਕਰਦੇ ਆ ਮੁੰਡੇ, ਬਹੁਤ ਵਧੀਆ ਗੱਲ ਆ। ਹੋਰ ਵੀ ਆਪਣੀਆਂ ਭੈਣਾਂ ਲੱਗੀਆਂ ਸੇਵਾ ਕਰਨ। ਹਾਂਜੀ ਬਾਬੇ, ਹੁਣ ਆਪਾਂ ਪਹੁੰਚ ਗਏ ਜੀ ਚਮਕੌਰ ਸਾਹਿਬ, ਤੇ ਪਹਿਲਾਂ ਆਪਾਂ ਸਰਹੰਦ ਹੀ ਹੋ ਗਏ ਆ ਚਮਕੌਰ ਸਾਹਿਬ, ਤੇ ਇੱਥੇ ਤੁਹਾਨੂੰ ਦਰਸ਼ਨ ਕਰਵਾਨੇ ਆ ਗੁਰਦੁਆਰਾ ਸਾਹਿਬ ਦੇ। ਬਾਕੀ ਤੁਹਾਨੂੰ ਜਿਹੜਾ ਆਪਾਂ ਇਤਿਹਾਸ ਆ ਉਹ ਸਾਰੀ ਵੀਡੀਓ ਦੇ ਉੱਪਰ ਹੀ ਆਊਗਾ, ਜਿੰਨੀ ਆਪਣੀ ਵੀਡੀਓ ਬਣੀ ਆ ਸਾਰਾ ਤੁਹਾਨੂੰ ਨਾਲ ਨਾਲ ਸੁਣਾਇਆ ਜਾਏਗਾ, ਕਿਉਂਕਿ ਸੰਗ ਇੱਥੇ ਨਾ ਗੁਰਦੁਆਰਾ ਸਾਹਿਬ ਪ੍ਰਚਾਰ ਹੁੰਦਾ ਫਿਰ ਓਨੀ ਵੋਲੀਅਮ ਨਹੀਂ ਆਏਗੀ ਨਾ, ਤੇ ਆਪਾਂ ਸੋਚਿਆ ਵੀ ਇਹ ਤੁਹਾਨੂੰ ਜਿਹੜਾ ਇਤਿਹਾਸ ਆ ਨਾਲ ਨਾਲ ਸੁਣਾਇਆ ਜਾਏਗਾ ਵੀਡੀਓ ਦੇ ਉੱਪਰ ਹੀ।
ਹਾਂਜੀ ਵਾਹਿਗੁਰੂ ਜੀ, ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ। ਸੋ ਇਹਦਾ ਆਪਾਂ ਤੁਹਾਨੂੰ ਨਾਲ ਨਾਲ ਇਤਿਹਾਸ ਵੀ ਸੁਣਾਵਾਂਗੇ।
ਇਹ ਲੰਗਰ ਹਾਲ ਦੇ ਪ੍ਰਧਾਨ ਜੀ ਜਾ ਰਹੇ ਨੇ।